ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਣੇ। ਇੱਕ ਮੁੰਡਾ ਜਿਹਦਾ ਨਾਮ ਕਿ ਰੌਕੀ ਆ, ਰੌਕੀ ਦਾ ਨਵਾਂ-ਨਵਾਂ ਵਿਆਹ ਹੋਇਆ ਸੀ। ਰੌਕੀ ਘਰ ਦੇ ਵਿੱਚ ਇਕੱਲਾ ਸੀ ਤੇ ਇੱਕ ਉਹਨਾਂ ਦੇ ਘਰ ਦੇ ਵਿੱਚ ਨੌਕਰ ਸੀ, ਜਿਸ ਨੂੰ ਕਿ ਉਹ ਚਾਚਾ ਕਹਿ ਕੇ ਬੁਲਾਉਂਦਾ ਸੀ। ਉਹ ਨੌਕਰ ਨਹੀਂ ਸੀ, ਇੱਕ ਤਰ੍ਹਾਂ ਦਾ ਪਰਿਵਾਰਕ ਮੈਂਬਰ ਹੀ ਸੀ। ਤੇ ਜਿਹੜਾ ਉਹ ਨੌਕਰ ਸੀ ਉਹਦਾ ਨਾਮ ਸਾਧੂ ਸਿੰਘ ਸੀ। ਸਾਧੂ ਸਿੰਘ ਰੌਕੀ ਦੇ ਪਾਪਾ ਦੇ ਨਾਲ ਹੀ ਇਸ ਘਰ ਦੇ ਵਿੱਚ ਕੰਮ ਕਰਦਾ ਸੀ ਤੇ ਹੁਣ ਰੌਕੀ ਦੇ ਪਾਪਾ ਦੀ ਮੌਤ ਹੋਏ ਨੂੰ ਪੰਜ ਛੇ ਸਾਲ ਹੋ ਚੁੱਕੇ ਸੀ। ਹੁਣ ਵੀ ਸਾਧੂ ਸਿੰਘ ਰੌਕੀ ਦੇ ਘਰ ਦੇ ਵਿੱਚ ਕੰਮ ਕਰਦਾ ਸੀ। ਸਾਧੂ ਸਿੰਘ ਦੀ ਉਮਰ ਕਾਫੀ ਹੋ ਗਈ ਸੀ, ਉਹਦੇ ਤੋਂ ਇੰਨਾ ਕੰਮ ਨਹੀਂ ਹੁੰਦਾ ਸੀ, ਪਰ ਫਿਰ ਵੀ ਉਹ ਜਿੰਨਾ ਕੁ ਹੁੰਦਾ ਘਰ ਦਾ ਕੰਮ ਕਰਦਾ ਸੀ। ਜਦੋਂ ਰੌਕੀ ਦਾ ਵਿਆਹ ਹੋਇਆ ਤਾਂ ਰੌਕੀ ਦੀ ਜੋ ਪਤਨੀ ਆ ਉਹ ਸਾਧੂ ਸਿੰਘ ਨੂੰ ਪਸੰਦ ਨਹੀਂ ਕਰਦੀ ਸੀ। ਉਹ ਸੋਚਦੀ ਰਹਿੰਦੀ ਵੀ ਜਮਾਂ ਬਜ਼ੁਰਗ ਆ, ਕੰਮ ਇੰਨਾ ਹੁੰਦਾ ਨਹੀਂ, ਹੌਲੀ ਹੌਲੀ ਕੰਮ ਕਰਦਾ ਸੀ ਉਹ। ਉਹ ਤੇ ਖਿੱਝਦੀ ਰਹਿੰਦੀ ਸੀਗੀ। ਚਲੋ ਦੋ ਕੁ ਮਹੀਨੇ ਹੋਏ ਆ ਤੇ ਉਹ ਰੌਕੀ ਨੂੰ ਕਹਿੰਦੀ ਆ, ਰੌਕੀ ਮੈਨੂੰ ਇਹ ਲੱਗਦਾ ਵੀ ਸਾਨੂੰ ਸਮੇਂ ਦੇ ਨਾਲ ਨਾ ਅਪਡੇਟ ਰਹਿਣਾ ਚਾਹੀਦਾ, ਵੀ ਜਿਹੜੇ ਸਾਧੂ ਅੰਕਲ ਨੇ ਯਾਰ ਉਹ ਕੋਈ ਹੁਣ ਨੌਕਰ ਵਾਲਾ ਕੰਮ ਆ ਉਹਨਾਂ ਦਾ, ਹੁਣ ਬਜ਼ੁਰਗ ਤਾਂ ਹੋਏ ਪਏ ਆ ਉਹ, ਵੀ ਆਪਾਂ ਨੂੰ ਹੋਰ ਨੌਕਰ ਚਾਹੀਦਾ ਜਿਹੜਾ ਵਧੀਆ ਫੁਰਤੀ ਨਾਲ ਕੰਮ ਕਰੇ। ਉਹ ਤਾਂ ਬਹੁਤ ਹੌਲੀ ਹੌਲੀ ਕੰਮ ਕਰਦੇ ਆ, ਵੀ ਮੈਨੂੰ ਉਹਨਾਂ ਤੇ ਬੜੀ ਚਿੜ ਆਉਂਦੀ ਆ, ਵੀ ਆਪਾਂ ਨੂੰ ਇਹਨਾਂ ਨੂੰ ਹੁਣ ਹਟਾ ਦੇਣਾ ਚਾਹੀਦਾ। ਰੌਕੀ ਕਹਿੰਦਾ ਵੀ ਬਹੁਤ ਚਿਰ ਦੇ ਹਨਾ ਵੀ ਚਾਚਾ ਜੀ ਆਪਣੇ ਘਰੇ ਕੰਮ ਕਰਦੇ ਆ, ਵੀ ਹੁਣ ਆਪਾਂ ਕਿਵੇਂ ਹਟਾ ਦਈਏ। ਉਹ ਕਹਿੰਦੀ ਉਹ ਹੁਣ ਆਪਾਂ ਸਾਰੀ ਉਮਰ ਦਾ ਠੇਕਾ ਥੋੜ੍ਹੀ ਨਾ ਲਿਆ ਗਾ, ਵੀ ਆਪਾਂ ਨੂੰ ਇੱਕ ਐਕਟਿਵ ਮੁੰਡਾ ਚਾਹੀਦਾ ਜਿਹੜਾ ਆਪਣੇ ਘਰੇ, ਜਾਂ ਕੋਈ ਔਰਤ ਹੋਵੇ ਜਿਹੜੀ ਵੀ ਫਟਾਫਟ ਕੰਮ ਕਰੇ। ਚਲੋ ਰੌਕੀ ਕਹਿੰਦਾ ਵੀ ਦੇਖ ਲਾ ਫਿਰ। ਤੇ ਉਹ ਆਪਣੀ ਪਤਨੀ ਦੇ ਕਹਿਣ ਤੇ ਸਾਧੂ ਨੂੰ ਕਹਿ ਦਿੰਦਾ ਵੀ ਚਾਚਾ ਜੀ ਹੁਣ ਤੁਸੀਂ ਜਾ ਸਕਦੇ ਹੋ, ਵੀ ਹੁਣ ਸਾਨੂੰ ਤੁਹਾਡੀ ਲੋੜ ਨਹੀਂ ਹੈਗੀ ਗੀ, ਵੀ ਤੁਸੀਂ ਬਜ਼ੁਰਗ ਹੋ ਗਏ ਹੋ, ਹੁਣ ਤੁਹਾਡੀ ਰੈਸਟ ਕਰਨ ਦੀ ਉਮਰ ਆ, ਤੁਸੀਂ ਰੈਸਟ ਕਰੋ, ਤੁਸੀਂ ਕੰਮ ਨੂੰ ਜਿਹੜਾ ਛੱਡ ਦਿਓ। ਚਲੋ ਭਾਈ ਸਾਧੂ ਸਿੰਘ ਆ ਜਿਹੜਾ ਉਹ ਵਿਚਾਰਾ ਆਪਣਾ ਬੈਗ ਚੁੱਕਦਾ, ਕੱਪੜੇ ਪਾਉਂਦਾ ਤੇ ਮਤਲਬ ਚੁੱਪਚਾਪ ਘਰੋਂ ਚਲਿਆ ਜਾਂਦਾ। ਉਹ ਇੱਕ ਵਾਰ ਵੀ ਸ਼ਿਕਾਇਤ ਨਹੀਂ ਕਰਦਾ ਵੀ ਮੈਨੂੰ ਤੁਸੀਂ ਹਨਾ ਐਂ ਭੇਜ ਰਹੇ ਹੋ ਜਾਂ ਕੁਛ ਵੀ। ਚਲੋ ਉਹ ਚਲਿਆ ਜਾਂਦਾ। ਉਹ ਚਲਿਆ ਜਾਂਦਾ ਤੇ ਇੱਕ ਦਿਨ ਰੌਕੀ ਦੀ ਪਤਨੀ ਆ ਜਿਹੜੀ ਉਹ ਪੇਕੇ ਘਰ ਗਈ ਹੁੰਦੀ ਆ। ਪੇਕੇ ਘਰ ਜਦੋਂ ਉਹ ਗਈ ਆ ਤੇ ਰੌਕੀ ਨਾ ਘਰ ਦੇ ਵਿੱਚ ਇਕੱਲਾ ਸੀ, ਨੌਕਰ ਹਜੇ ਨਵਾਂ ਉਹਨਾਂ ਨੂੰ ਮਿਲਿਆ ਨਹੀਂ ਸੀ ਤੇ ਉਹ ਟਿਫਨ ਵਗੈਰਾ ਮੰਗਵਾ ਲੈਂਦੇ ਸੀ ਬਾਹਰੋਂ। ਤੇ ਰੌਕੀ ਨਾ ਉਹਦਾ ਜੀਅ ਨਾ ਲੱਗਿਆ, ਉਹਨੂੰ ਬਹੁਤ ਇਕੱਲਾਪਣ ਫੀਲ ਹੋਇਆ। ਉਹ ਆਪਣੇ ਸਟੋਰ ਰੂਮ ਦੇ ਵਿੱਚ ਗਿਆ। ਸਟੋਰ ਰੂਮ ਦੇ ਵਿੱਚ ਨਾ ਉਹਦੇ ਪਾਪਾ ਮੰਮਾ ਦੀਆਂ ਤਸਵੀਰਾਂ ਸੀ, ਕਾਫੀ ਸਮਾਨ ਉਹਦਾ ਪਿਆ ਸੀ, ਟਰੰਕ ਉਹ ਵੇਖਣ ਲੱਗ ਗਿਆ, ਕਿਉਂਕਿ ਉਹ ਤਸਵੀਰ ਕੱਢ ਕੇ ਦੇਖਣਾ ਚਾਹੁੰਦਾ ਸੀ ਆਪਣੇ ਪਾਪਾ ਦਾ, ਸਮਾਨ ਫਰੋਲਣ ਲੱਗ ਜਾਂਦਾ। ਤੇ ਜਦੋਂ ਉਹ ਆਪਣੇ ਪਾਪਾ ਦਾ ਟਰੰਕ ਫਰੋਲਦਾ ਤਾਂ ਉਹਦੇ ਵਿੱਚੋਂ ਇੱਕ ਅਜਿਹੀ ਜਿਹੀ ਚੀਜ਼ ਉਹ ਵੇਖਦਾ ਜਿਹਨੂੰ ਵੇਖ ਕੇ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਆਪਣੀ ਪਤਨੀ ਨੂੰ ਫੋਨ ਕਰਦਾ। ਆਪਣੀ ਪਤਨੀ ਨੂੰ ਕਹਿੰਦਾ, ਸੀਮਾ ਤੂੰ ਕਦੋਂ ਆਉਣਾ? ਉਹ ਕਹਿੰਦੀ, ਕਿਉਂ, ਹਜੇ ਤਾਂ ਮੈਂ ਪਰਸੋਂ ਹੀ ਗਈ ਹਾਂ। ਕਹਿੰਦਾ ਵੀ ਨਹੀਂ, ਤੂੰ ਹੁਣੇ ਆ ਜਾ, ਵੀ ਆਪਾਂ ਤਾਂ ਬਹੁਤ ਵੱਡੀ ਗਲਤੀ ਕੀਤੀ। ਉਹ ਕਹਿੰਦੀ ਵੀ ਆਪਾਂ ਕੀ ਗਲਤੀ ਕਰਤੀ? ਉਹ ਕਹਿੰਦਾ ਕਿ ਸਾਧੂ ਚਾਚਾ ਜੀ ਨੂੰ ਆਪਾਂ ਨੂੰ ਕੱਢਣਾ ਨਹੀਂ ਚਾਹੀਦਾ ਸੀ। ਉਹ ਕਹਿੰਦੀ, ਕਿਉਂ, ਕੀ ਹੋਇਆ? ਉਹ ਕਹਿੰਦਾ, ਮੈਂ ਫੋਨ ਤੇ ਨਹੀਂ ਦੱਸੂ, ਤੂੰ ਛੇਤੀ ਆ ਜਾ, ਵੀ ਆਪਾਂ ਚਾਚਾ ਜੀ ਨੂੰ ਲੱਭਣਾ ਗਾ। ਚਲੋ ਭਾਈ, ਉਹਨੂੰ ਵੀ ਐਂ ਹੋ ਜਾਂਦਾ ਵੀ ਇਹੋ ਜਿਹੀ ਕੀ ਗੱਲ ਹੋ ਗਈ। ਉਹ ਤੁਰੰਤ ਤਿਆਰ ਹੁੰਦੀ ਆ ਤੇ ਆਪਣੇ ਪਾਪਾ ਨੂੰ ਕਹਿੰਦੀ ਆ ਕਿ ਮੈਨੂੰ ਮੇਰੇ ਸਹੁਰੇ ਘਰ ਛੱਡ ਆਓ। ਚਲੋ ਸੀਮਾ ਦੇ ਪਾਪਾ ਉਹਨੂੰ ਛੱਡਣ ਆ ਜਾਂਦੇ ਆ। ਉਹ ਚਾਹ ਪਾਣੀ ਪੀ ਕੇ ਚਲੇ ਜਾਂਦੇ ਆ ਤੇ ਸੀਮਾ ਜਿਹੜੀ ਉਹ ਰੌਕੀ ਨੂੰ ਪੁੱਛਦੀ ਆ ਕਿ ਕੀ ਗੱਲ ਹੋ ਗਈ। ਫਿਰ ਰੌਕੀ ਆ ਨਾ ਜਿਹੜੀ ਉਹ ਚਿੱਠੀ, ਉਹ ਜੋ ਕਾਗਜ਼ ਆ ਹਨਾ, ਉਹ ਦਿਖਾਉਂਦਾ ਤੇ ਉਹ ਦੋਨੋਂ ਪੜ੍ਹਦੇ ਆ ਤੇ ਸੀਮਾ ਦੀਆਂ ਵੀ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਅਸਲ ਦੇ ਵਿੱਚ ਉਹ ਜਿਹੜਾ ਕਾਗਜ਼ ਸੀ ਉਹਦੇ ਇੱਕ ਤਾਂ ਵਸੀਅਤ ਦਾ ਕਾਗਜ਼ ਸੀ, ਨਾਲ ਉਹਦੇ ਇੱਕ ਚਿੱਠੀ ਲਿਖੀ ਹੁੰਦੀ ਆ, ਚਿੱਠੀ ਕਹਿ ਲਓ ਜਾਂ ਡਾਇਰੀ ਕਹਿ ਲਓ, ਉਹ ਹੁੰਦੀ ਆ ਰੌਕੀ ਦੇ ਪਾਪਾ ਦੀ। ਰੌਕੀ ਦੇ ਪਾਪਾ ਨੇ ਆਪਣੀ ਜ਼ਿੰਦਗੀ ਬਾਰੇ ਹਨਾ, ਮੁਸ਼ਕਲ ਟਾਈਮ ਬਾਰੇ ਇੱਕ ਪੂਰੇ ਪੰਨੇ ਕਈ ਲਿਖੇ ਹੁੰਦੇ ਨੇ ਤੇ ਉਹਦੇ ਵਿੱਚ ਜੋ ਲਿਖਿਆ ਹੁੰਦਾ, ਉਹਦੇ ਵਿੱਚ ਇਹ ਲਿਖਿਆ ਹੁੰਦਾ ਕਿ ਜਦੋਂ ਰੌਕੀ ਬਹੁਤ ਛੋਟਾ ਸੀ, ਉਹਨੇ ਰੌਕੀ ਨੂੰ ਸੰਬੋਧਨ ਕਰਕੇ ਲਿਖਿਆ ਵੀ ਰੌਕੀ, ਜਦੋਂ ਤੂੰ ਬਹੁਤ ਛੋਟਾ ਸੀ, ਤੇਰੀ ਉਮਰ ਸਿਰਫ ਚਾਰ ਸਾਲ ਦੀ ਸੀ, ਤਾਂ ਤੇਰੀ ਮਾਂ ਸੀ ਜਿਹੜੀ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ ਸੀ। ਉਸ ਤੋਂ ਬਾਅਦ ਮੈਨੂੰ ਰਿਸ਼ਤੇਦਾਰਾਂ ਨੇ, ਮਿੱਤਰਾਂ ਦੋਸਤਾਂ ਨੇ ਬੜਾ ਕਿਹਾ ਵੀ ਤੂੰ ਵਿਆਹ ਕਰਾ ਲਾ, ਪਰ ਮੈਂ ਸਿਰਫ ਇਸ ਕਰਕੇ ਵਿਆਹ ਨਹੀਂ ਕਰਵਾਇਆ ਕਿ ਜੇ ਹਨਾ ਮੈਂ ਵਿਆਹ ਕਰਾਊਂ ਤੇ ਔਰਤ ਜਿਹੜੀ ਦੂਸਰੀ ਮੈਨੂੰ ਮਿਲੂਗੀ ਪਤਾ ਨਹੀਂ ਕਿਹੋ ਜਿਹੀ ਮਿਲੂ, ਵੀ ਤੇਰਾ ਬਚਪਨ ਤੇ ਤੇਰੀ ਜ਼ਿੰਦਗੀ ਨਾ ਰੁਲ ਜੇ। ਮੈਂ ਤੈਨੂੰ ਉਸੇ ਤਰ੍ਹਾਂ ਪਾਲਦਾ, ਕੰਮ ਕਰਦਾ, ਵੀ ਜਿਹੜਾ ਮੇਰਾ ਬਿਜ਼ਨਸ ਸੀ ਉਹ ਮੈਂ ਸੰਭਾਲਦਾ ਸੀ, ਉਹਦੇ ਨਾਲ ਨਾਲ ਮੈਨੂੰ ਤੈਨੂੰ ਸੰਭਾਲਣਾ ਔਖਾ ਸੀ। ਮੈਂ ਇੱਕ ਇਹੋ ਜਿਹੇ ਇਮਾਨਦਾਰ ਬੰਦੇ ਦੀ ਭਾਲ ਦੇ ਵਿੱਚ ਸੀ ਜਿਹੜਾ ਤੇਰੀ ਸੰਭਾਲ ਕਰਦਾ, ਨਾਲੇ ਘਰ ਦੀ ਸੰਭਾਲ ਕਰਦਾ, ਨਾਲੇ ਮੈਨੂੰ ਹਨਾ ਸੌਖਾ ਹੁੰਦਾ ਵੀ ਤੇਰੀ ਵੀ ਫਿਕਰ ਨਾ ਹੁੰਦੀ ਤੇ ਘਰ ਦੀ ਵੀ ਫਿਕਰ ਨਾ ਹੁੰਦੀ, ਵੀ ਮੈਂ ਬੇਫਿਕਰ ਹੋ ਕੇ ਆਪਣਾ ਬਿਜ਼ਨਸ ਸੰਭਾਲ ਸਕਾਂ। ਕਹਿੰਦਾ ਮੈਂ ਬੜਾ ਹਨਾ ਆਸੇ-ਪਾਸੇ ਨਿਗਾਹ ਮਾਰੀ, ਅਖਬਾਰ 'ਚ ਇਸ਼ਤਿਹਾਰ ਵੀ ਲਗਵਾਏ, ਮੈਨੂੰ ਇੱਕ ਦੋ ਮੁੰਡੇ ਆਏ ਮੇਰੇ ਕੋਲ ਵੀ ਅਸੀਂ ਕੰਮ ਅਸੀਂ ਕਰ ਦਿਆਂਗੇ, ਅਸੀਂ ਸੰਭਾਲ ਲਾਂਗੇ, ਪਰ ਮੈਨੂੰ ਕਹਿੰਦਾ ਯਕੀਨ ਨਾ ਹੋਇਆ। ਫਿਰ ਕਹਿੰਦਾ ਚਲੋ ਇੱਕ ਹੋਰ ਸਿਆਣੀ ਜਿਹੀ ਉਮਰ ਦਾ ਬੰਦਾ ਆਇਆ, ਉਹ ਕਹਿੰਦਾ ਵੀ ਮੈਨੂੰ ਲੋੜ ਆ ਕੰਮ ਦੀ, ਵੀ ਮੈਨੂੰ ਰੱਖ ਲਓ। ਕਹਿੰਦਾ ਵੀ ਮੈਂ ਸਮਝੌਤਾ ਨਹੀਂ ਕਰਨਾ ਚਾਹੁੰਦਾ ਸੀ, ਪਰ ਕਹਿੰਦਾ ਮੈਨੂੰ ਲੋੜ ਵੀ ਸੀ, ਚਲੋ ਮੈਂ ਉਸ ਬੰਦੇ ਨੂੰ ਰੱਖ ਲਿਆ। ਪਰ ਕਹਿੰਦਾ ਉਹਨੂੰ ਰੱਖਣ ਤੋਂ ਪਹਿਲਾਂ ਮੈਂ ਘਰ ਦੇ ਵਿੱਚ ਸੀ ਸੀ ਟੀ ਵੀ ਕੈਮਰੇ ਲਗਵਾਏ, ਕਿਉਂਕਿ ਮੈਨੂੰ ਇਹ ਸੀ ਵੀ ਮੈਂ ਤੇਰੇ ਪ੍ਰਤੀ ਕੇਅਰਲੈਸ ਨਹੀਂ ਹੋਣਾ ਚਾਹੁੰਦਾ।
ਕਹਿੰਦਾ ਉਹ ਬੰਦਾ ਸੀ ਜਿਹੜਾ, ਉਹ ਘਰ ਦਾ ਕੰਮ ਕਰਦਾ ਸੀ, ਤੈਨੂੰ ਸਾਂਭਦਾ ਵੀ ਸੀ, ਪਰ ਉਹ ਅੱਕਦਾ ਛੇਤੀ ਸੀ। ਵੀ ਮੈਂ ਸੀਸੀਟੀਵੀ ਕੈਮਰੇ 'ਚ ਨੋਟ ਕੀਤਾ ਦੋ ਤਿੰਨ ਵਾਰ ਉਹ ਤੈਨੂੰ ਡਾਂਟਦਾ ਸੀ, ਝਿੜਕ ਵੀ ਦਿੰਦਾ ਸੀ ਤੇ ਤੇਰੇ ਮਾਰਦਾ ਵੀ ਸੀ। ਕਹਿੰਦਾ ਫਿਰ ਉਸ ਤੋਂ ਬਾਅਦ ਮੈਂ ਸੀਸੀਟੀਵੀ ਫੁਟੇਜ ਉਹਨੂੰ ਦਿਖਾ ਕੇ ਉਹਨੂੰ ਕਿਹਾ ਵੀ ਨਹੀਂ, ਵੀ ਇਹ ਚੀਜ਼ ਨਹੀਂ ਮੈਂ ਕਰਨੀ, ਵੀ ਮੈਨੂੰ ਆਪਣਾ ਬੇਟਾ ਆਪਣੀ ਜਾਨ ਤੋਂ ਪਿਆਰਾ ਤੇ ਮੈਂ ਨਹੀਂ ਚਾਹੁੰਦਾ ਕਿ ਉਹਨੂੰ ਕੋਈ ਝਿੜਕੇ। ਕਹਿੰਦਾ ਫਿਰ ਮੈਂ ਉਹਨੂੰ ਕੱਢਤਾ ਕੰਮ ਤੋਂ। ਉਸ ਤੋਂ ਬਾਅਦ ਕਹਿੰਦਾ ਮੇਰੇ ਲਈ ਹੋਰ ਵੀ ਵੱਡਾ ਚੈਲੰਜ ਹੋ ਗਿਆ ਵੀ ਤੇਰੇ ਲਈ ਹਨਾ ਮੈਂ ਕਿਹੋ ਜਿਹਾ ਬੰਦਾ ਲੱਭਾਂ। ਤੇ ਚਲੋ ਕਹਿੰਦਾ ਇਸੇ ਤਰ੍ਹਾਂ ਕੰਮ ਮੈਂ ਕਰਦਾ ਰਿਹਾ, ਸੰਭਾਲਦਾ ਰਿਹਾ, ਮੈਨੂੰ ਔਖਾ ਬਹੁਤ ਸੀ, ਤੈਨੂੰ ਮੈਂ ਸਕੂਲ ਛੱਡ ਜਾਂਦਾ, ਉੱਥੋਂ ਕਹਿੰਦਾ ਮੈਂ ਤੈਨੂੰ ਕਦੇ ਲੇਟ ਹੋ ਜਾਂਦਾ ਲਿਆਉਣ ਲੱਗਾ, ਕਦੇ ਮੈਂ ਤੈਨੂੰ ਕਿਸੇ ਕੇਅਰ ਟੇਕਰ ਕੋਲ ਛੱਡਦਾ, ਵੀ ਮੇਰੇ ਲਈ ਜ਼ਿੰਦਗੀ ਨਾ ਬਹੁਤ ਔਖੀ ਹੋ ਗਈ ਸੀ। ਇੰਨੇ ਨੂੰ ਕਹਿੰਦਾ ਇੱਕ ਦਿਨ ਮੇਰੀ ਜਿਵੇਂ ਹੁਣ ਆੜ੍ਹਤ ਦੀ ਦੁਕਾਨ ਸੀ ਤੇ ਕਹਿੰਦਾ ਇੱਕ ਬੰਦਾ ਆਉਂਦਾ, ਬੰਦਾ ਨਹੀਂ ਸੀ ਉਹ, ਬਾਹਲੀ ਵੱਡੀ ਉਮਰ ਨਹੀਂ ਸੀ ਉਹਦੀ, ਤੇ ਉਹ ਆਉਂਦਾ ਤੇ ਉਹ ਕਹਿੰਦਾ ਗਾ ਵੀ ਮੈਨੂੰ ਨਾ ਪੈਸੇ ਚਾਹੀਦੇ ਆ। ਕਹਿੰਦਾ ਵੀ ਮੈਂ ਕਿਹਾ ਵੀ ਪੈਸੇ ਕਿਵੇਂ? ਉਹ ਕਹਿੰਦਾ ਵੀ ਵਿਆਜ ਤੇ ਚਾਹੀਦੇ ਆ, ਕਿਉਂਕਿ ਰੋਕੀ ਦੇ ਪਾਪਾ ਆੜ੍ਹਤ ਦੀ ਦੁਕਾਨ ਸੀ ਉਹਨਾਂ ਦਾ, ਆੜ੍ਹਤ ਦਾ ਬਿਜ਼ਨਸ ਸੀ, ਪੈਸੇ ਵਗੈਰਾ ਦਿੰਦੇ ਸੀ ਉਹ। ਉਹ ਕਹਿੰਦੇ ਵੀ ਚਲੋ ਪੈਸੇ ਤਾਂ ਮੈਂ ਦੇ ਦੂੰ, ਪਰ ਮੈਂ ਤੁਹਾਨੂੰ ਹਨਾ ਪੈਸੇ ਕਿਸ ਬੇਸ ਤੇ ਦੇਵਾਂ, ਵੀ ਕੀ ਤੁਹਾਡੇ ਕੋਲੇ ਪ੍ਰੋਪਰਟੀ ਆ, ਕੀ ਤੁਹਾਡੀ ਇਨਕਮ ਆ, ਵੀ ਜਿਹਦੇ ਨਾਲ ਮੈਂ ਸੰਤੁਸ਼ਟ ਹੋ ਸਕਾਂ ਵੀ ਤੂੰ ਕੱਲ੍ਹ ਨੂੰ ਮੇਰੇ ਪੈਸੇ ਵਾਪਸ ਕਰ ਦੇਗਾ। ਤਾਂ ਉਹ ਕਹਿੰਦਾ ਕਹਿੰਦਾ ਵੀ ਮੇਰੇ ਕੋਲ ਕੁਛ ਵੀ ਨਹੀਂ, ਮੈਂ ਝੂਠ ਨਹੀਂ ਬੋਲਦਾ, ਮੇਰੇ ਕੋਲ ਕੁਛ ਵੀ ਨਹੀਂ, ਮੈਨੂੰ ਤਾਂ ਇੱਕ ਛੋਟਾ ਜਿਹਾ ਰੁਜ਼ਗਾਰ ਚਾਹੀਦਾ ਜਿਹਦੇ ਨਾਲ ਮੈਂ ਆਪਣਾ ਕੋਈ ਕੰਮ ਸ਼ੁਰੂ ਕਰਾਂ ਤੇ ਮੈਂ ਆਪਣੀ ਦੋ ਟਾਈਮ ਦੀ ਰੋਟੀ ਕਮਾ ਸਕਾਂ। ਉਹ ਕਹਿੰਦਾ ਵੀ ਤੂੰ ਹੈ ਨਾ ਇਕੱਲਾ, ਮੰਨ ਲਓ ਤੇਰੀ ਉਮਰ ਹੁਣ ਜਿਵੇਂ ਤੀਹ ਸਾਲ ਦੀ ਹੋ ਗਈ ਤੇ ਤੀਹ ਸਾਲ ਤੱਕ ਤੂੰ ਕੋਈ ਰੁਜ਼ਗਾਰ ਹੀ ਨਹੀਂ ਕੀਤਾ, ਵੀ ਤੂੰ ਇਸ ਹਾਲਤ ਦੇ ਵਿੱਚ ਤੇਰੇ ਮਾਂ ਪਿਓ ਭੈਣ ਭਰਾ? ਤਾਂ ਉਹ ਦੱਸਦਾ ਵੀ ਮੇਰੇ ਮਾਂ ਪਿਓ ਛੋਟੀ ਉਮਰ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ। ਉਸ ਤੋਂ ਬਾਅਦ ਮੇਰੇ ਚਾਚੇ ਤਾਇਆਂ ਨੇ ਹੈ ਨਾ ਮੈਨੂੰ ਪੜ੍ਹਾਇਆ ਨੀਗਾ, ਵੀ ਰੋਟੀ ਦੇ ਬਦਲੇ ਮੇਰੇ ਤੋਂ ਕੰਮ ਕਰਾਇਆ। ਵੀ ਹੁਣ ਮੈਂ ਤੀਹ ਸਾਲ ਦਾ ਹੋ ਗਿਆ, ਹੁਣ ਵੀ ਮੇਰੇ ਕੋਲ ਰਹਿਣ ਲਈ ਘਰ ਵੀ ਨਹੀਂ, ਵੀ ਮੇਰੀਆਂ ਚਾਚੀਆਂ ਤਾਈਆਂ ਸਾਰਾ ਦਿਨ ਮੇਰੇ ਤੋਂ ਕੰਮ ਕਰਵਾਉਂਦੀਆਂ, ਪਰ ਉਹਨਾਂ ਨੇ ਮੈਨੂੰ ਇੱਕ ਕਮਰਾ ਵੀ ਰਹਿਣ ਲਈ ਨਹੀਂ ਦਿੱਤਾ। ਤੇ ਹੁਣ ਮੈਨੂੰ ਐਂ ਲੱਗਦਾ ਵੀ ਮੈਂ ਕਿੰਨਾ ਕੁ ਚਿਰ ਇਹਨਾਂ ਦੇ ਸਹਾਰੇ ਇਹਨਾਂ ਦਾ ਕੰਮ ਕਰਕੇ ਮੈਂ ਇੱਕ ਰੋਟੀ ਖਾਊਂਗਾ, ਵੀ ਮੈਨੂੰ ਰਹਿਣ ਲਈ ਵੀ ਚਾਹੀਦਾ ਹਨਾ, ਤੇ ਕੱਲ੍ਹ ਨੂੰ ਮੈਂ ਬਿਮਾਰ ਠਮਾਰ ਹੁੰਨਾ, ਮੈਨੂੰ ਚਾਰ ਪੈਸੇ ਵੀ ਚਾਹੀਦੇ ਆ, ਵੀ ਉਹਨਾਂ ਨੂੰ ਤਾਂ ਮੇਰੀ ਕੋਈ ਪਰਵਾਹ ਨਹੀਂ, ਇਸੇ ਕਰਕੇ ਮੈਂ ਕੰਮ ਸ਼ੁਰੂ ਕਰਨਾ ਚਾਹੁੰਦਾ। ਕਹਿੰਦਾ ਵੀ ਮੈਨੂੰ ਉਹ 'ਤੇ ਤਰਸ ਆਇਆ ਤੇ ਕਹਿੰਦਾ ਮੈਂ ਉਹਨੂੰ ਕਿਹਾ ਵੀ ਤੈਨੂੰ ਕੰਮ ਮੈਂ ਦੇ ਸਕਦਾ, ਪੈਸੇ ਤਾਂ ਨਹੀਂ ਮੈਂ ਤੈਨੂੰ ਦਿੰਦਾ, ਕੰਮ ਦੇ ਸਕਦਾ, ਠੀਕ ਹੈ, ਜੇ ਤੇਰਾ ਕੰਮ ਵਧੀਆ ਹੋਇਆ ਤੈਨੂੰ ਮੈਂ ਵਧੀਆ ਤਨਖਾਹ ਦੇਊਂ। ਉਹ ਕਹਿੰਦਾ ਵੀ ਕੀ ਕੰਮ ਆ? ਉਹ ਕਹਿੰਦਾ ਵੀ ਮੇਰਾ ਇੱਕ ਬੇਟਾ, ਉਹ ਉਹਦੀ ਸੰਭਾਲ ਕਰਨੀ ਆ ਤੇ ਇੱਕ ਮੇਰੇ ਘਰ ਦੀ ਸੰਭਾਲ ਕਰਨੀ ਆ, ਪਰ ਸ਼ਰਤ ਇਹ ਆ ਵੀ ਦੋਨਾਂ ਚੀਜ਼ਾਂ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ, ਮੇਰੇ ਘਰ ਦਾ ਖਾਣਾ ਬਣਾਉਣਾ, ਸਾਫ਼ ਸਫਾਈ ਕਰਨੀ, ਮੇਰੇ ਕੱਪੜੇ ਧੋਣੇ ਤੇ ਮੇਰੇ ਬੇਟੇ ਨੂੰ ਫੁੱਲ ਵਾਂਗੂ ਰੱਖਣਾ, ਉਹਦੇ ਤੇ ਛੋਟੀ ਜਿਹੀ ਵੀ ਆਂਚ ਨਹੀਂ ਆਉਣੀ ਚਾਹੀਦੀ। ਉਹ ਜਿੰਨੇ ਵਾਰੀ ਮਰਜ਼ੀ ਤੇਰੇ ਤੋਂ ਕੋਈ ਚੀਜ਼ ਮੰਗੇ ਤੂੰ ਦੇਣੀ ਹੋਊ, ਉਹ 'ਤੇ ਖਿਝਣਾ ਨਹੀਂ ਹੋਊਗਾ, ਗੁੱਸਾ ਨਹੀਂ ਕਰਨਾ ਹੋਊਗਾ, ਪਿਆਰ ਨਾਲ ਰੱਖਣਾ ਹੋਊ। ਉਹ ਕਹਿੰਦਾ ਵੀ ਇਹ ਤਾਂ ਕੰਮ ਹੀ ਬਹੁਤ ਛੋਟਾ, ਵੀ ਇਦੂੰ ਦੁੱਗਣਾ ਤਾਂ ਮੈਂ ਆਪਣੇ ਚਾਚੀਆਂ ਤਾਈਆਂ ਦਾ ਕੰਮ ਕਰ ਦਿੰਦਾ ਸੀ।
ਚੱਲ ਕਹਿੰਦਾ ਮੈਂ ਉਹਨੂੰ ਰੱਖ ਲਿਆ। ਉਹਨੂੰ ਰੱਖੇ ਨੂੰ ਕਹਿੰਦਾ ਕਿ ਪੰਦਰਾਂ ਦਿਨ ਹੋ ਗਏ। ਮੈਂ ਪੰਦਰਾਂ ਦਿਨ ਲਗਾਤਾਰ ਸੀਸੀਟੀਵੀ ਕੈਮਰਾ ਚੈੱਕ ਕਰਦਾ ਰਿਹਾ। ਉਹਨੂੰ ਕਹਿੰਦਾ ਮੈਂ ਦੱਸਿਆ ਤੱਕ ਨਹੀਂ ਸੀ, ਉਹਨੂੰ ਪਤਾ ਵੀ ਨਹੀਂ ਸੀ ਵੀ ਕੈਮਰਾ ਲੱਗਿਆ। ਪਰ ਕਹਿੰਦਾ ਵੀ ਉਹਨੇ ਮਾਂ ਦੇ ਪੁੱਤ ਨੇ ਤੇਰੇ ਤੇ ਕਦੇ ਗੁੱਸਾ ਨਹੀਂ ਕੀਤਾ ਸੀ। ਮੇਰੇ ਕਹਿੰਦਾ ਉਹ ਮਨ ਨੂੰ ਲੱਗਿਆ। ਕਹਿੰਦਾ ਉਸ ਤੋਂ ਬਾਅਦ ਜਦੋਂ ਮੈਂ ਆਉਂਦਾ, ਘਰ ਸਾਫ਼ ਸੁਥਰਾ ਹੁੰਦਾ, ਖਾਣਾ ਬਣਿਆ ਹੁੰਦਾ, ਤੈਨੂੰ ਵਧੀਆ ਨਵਾਇਆ ਧਵਾਇਆ ਹੁੰਦਾ, ਵੀ ਇੱਕ ਔਰਤ ਵਾਂਗੂ ਉਹਨੇ ਘਰ ਸੰਭਾਲ ਲਿਆ ਸੀ। ਚਲੋ ਕਹਿੰਦਾ ਮੇਰੇ ਮਨ ਨੂੰ ਲੱਗਿਆ, ਮੈਂ ਉਹਦੀ ਤਨਖਾਹ ਬੰਨ੍ਹਤੀ। ਤਨਖਾਹ ਕਹਿੰਦਾ ਹੁਣ ਰੋਟੀ ਉਹ ਆਪਣੇ ਖਾ ਲੈਂਦਾ ਸੀ, ਜੋ ਤਨਖਾਹ ਹੁੰਦੀ ਸੀ। ਉਹ ਕਹਿੰਦਾ ਵੀ ਮੈਂ ਤਨਖਾਹ ਨਹੀਂ ਲੈਂਦਾ, ਵੀ ਜਦੋਂ ਮੈਂ ਤੁਹਾਡੇ ਘਰ ਰਹਿਣਾ, ਕਮਰਾ ਕਹਿੰਦਾ ਦਿੱਤਾ ਸੀ ਉਹਨੂੰ ਪ੍ਰੋਪਰ ਬੈੱਡ, ਬਿਸਤਰਾ, ਸਾਰਾ ਕੁਛ। ਉਹ ਕਹਿੰਦਾ ਵੀ ਮੈਨੂੰ ਹੋਰ ਕੀ ਚਾਹੀਦਾ? ਕਹਿੰਦਾ ਮੈਂ ਆਖਿਆ ਨਹੀਂ, ਵੀ ਮੈਂ ਕਿਹੜਾ ਤੈਨੂੰ ਕੁਛ ਸਪੈਸ਼ਲ ਬਣਾ ਕੇ ਦਿੱਤਾ, ਇੰਨਾ ਵੱਡਾ ਮੇਰਾ ਘਰ ਆ, ਇੱਕ ਕਮਰਾ ਮੈਂ ਤੈਨੂੰ ਦੇਤਾ, ਫਿਰ ਕੀ ਹੋ ਗਿਆ? ਜੇ ਤੂੰ ਖਾਣਾ ਖਾਨਾ, ਸਾਡਾ ਵੀ ਤਾਂ ਬਣਾਉਣਾ। ਮੰਨ ਲਵੋ ਮੇਰੀ ਪਤਨੀ ਹੁੰਦੀ ਜਾਂ ਮੇਰੇ ਦੋ ਬੱਚੇ ਹੋਰ ਹੁੰਦੇ, ਉਹ ਵੀ ਤਾਂ ਖਾਂਦੇ, ਵੀ ਮੈਨੂੰ ਕਿਹੜਾ ਉਹਦੇ ਨਾਲ ਘਾਟਾ ਪੈਂਦਾ। ਪਰ ਤੂੰ ਆਪਣੀ ਡਿਊਟੀ ਕਿੰਨੀ ਇਮਾਨਦਾਰੀ ਨਾਲ ਕਰ ਰਿਹਾ, ਵੀ ਤੂੰ ਜੋ ਕੰਮ ਕਰ ਰਿਹਾ, ਮੇਰੇ ਲਈ ਇਹ ਬਹੁਤ ਸਕੂਨ ਦੀ ਗੱਲ ਆ। ਇਸ ਕਰਕੇ ਤੇਰੀ ਤਨਖਾਹ, ਤੂੰ ਆਪਣੀ ਤਨਖਾਹ ਆਪਣੇ ਅਕਾਊਂਟ 'ਚ ਰੱਖ, ਖਾਣ ਪੀਣ ਤੇ ਪਹਿਨਣ ਨੂੰ ਤੈਨੂੰ ਮੈਂ ਆਪਣੇ ਪਰਿਵਾਰਕ ਮੈਂਬਰ ਦੀ ਤਰ੍ਹਾਂ ਦੇਊਂਗਾ। ਚਲੋ ਕਹਿੰਦਾ ਵੀ ਉਹਦੇ ਨਾਲ ਇਹੋ ਜਿਹਾ ਮੇਰਾ ਸੈਟਅਪ ਹੋਇਆ ਤੇ ਉਹ ਬੰਦਾ ਕੋਈ ਹੋਰ ਨਹੀਂ, ਸਾਧੂ ਸਿੰਘ ਹੀ ਸੀ। ਚਲੋ ਕਹਿੰਦਾ ਸਾਡਾ ਵਧੀਆ ਨਿਭਦੀ ਰਹੀ। ਹੌਲੀ ਹੌਲੀ ਕਹਿੰਦਾ ਸਾਧੂ ਮੇਰੇ ਨਾਲ ਦੁਕਾਨ ਤੇ ਵੀ ਚਲਿਆ ਜਾਂਦਾ, ਜਦੋਂ ਤੂੰ ਵੱਡਾ ਹੋ ਗਿਆ, ਆਪੇ ਸਕੂਲ ਜਾਣ ਲੱਗ ਗਿਆ, ਦੁਕਾਨ ਤੇ ਵੀ ਕਹਿੰਦਾ ਉਹ ਮੇਰੇ ਨਾਲ ਕੰਮ ਵਗੈਰਾ ਕਰਾਉਂਦਾ ਤੇ ਵੀ ਮੈਂ ਉਹਨੂੰ ਆਪਣੇ ਭਰਾਵਾਂ ਵਾਂਗੂ ਰੱਖਦਾ। ਇੱਕ ਦਿਨ ਕਹਿੰਦਾ ਅਚਾਨਕ ਮੇਰੀ ਤਬੀਅਤ ਖਰਾਬ ਹੋ ਗਈ, ਮੈਨੂੰ ਬਹੁਤ ਜ਼ਿਆਦਾ ਦਰਦ ਹੋਇਆ ਤੇ ਮੈਨੂੰ ਬਾਥਰੂਮ ਦੀ ਨਾ ਪ੍ਰੋਬਲਮ ਆ ਗਈ, ਮੈਨੂੰ ਬਾਥਰੂਮ ਦੇ ਵਿੱਚ ਰੁਕਾਵਟ ਹੋ ਗਈ। ਜਦੋਂ ਕਹਿੰਦਾ ਮੇਰੇ ਦਰਦ ਹੋਇਆ ਤੇ ਚਲੋ ਉਹ ਨਾ ਮੈਨੂੰ ਕਹਿੰਦਾ ਵੀ ਚਲੋ ਆਪਾਂ ਡਾਕਟਰ ਦੇ ਚੱਲੀਏ। ਸਾਧੂ ਕਹਿੰਦਾ ਮੈਨੂੰ ਡਾਕਟਰ ਦੇ ਲੈ ਗਿਆ। ਜਦੋਂ ਡਾਕਟਰਾਂ ਨੇ ਚੈੱਕਅਪ ਕੀਤਾ ਤੇ ਡਾਕਟਰ ਕਹਿੰਦੇ ਵੀ ਕਿਡਨੀ ਦੀ ਪ੍ਰੋਬਲਮ ਲੱਗਦੀ ਆ, ਵੀ ਟੈਸਟ ਕਰਨੇ ਪੈਣਗੇ। ਕਹਿੰਦਾ ਚਲੋ ਉਹਨੇ ਟੈਸਟ ਕੀਤੇ ਡਾਕਟਰ ਨੇ ਤੇ ਉਹਨਾਂ ਨੇ ਕਿਹਾ ਵੀ ਇਹਨਾਂ ਦੀਆਂ ਜਿਹੜੀਆਂ ਕਿਡਨੀਜ਼ ਨੇ, ਦੋਨੋਂ ਗੁਰਦੇ ਨੇ, ਉਹ ਡੈਮੇਜ ਹੋ ਚੁੱਕੇ ਆ, ਵੀ ਉਹ ਕੰਮ ਛੱਡਦੇ ਜਾ ਰਹੇ ਆ, ਵੀ ਜੇ ਇਹਨਾਂ ਦੀ ਜਾਨ ਬਚਾਉਣੀ ਆ ਤਾਂ ਇਹਨਾਂ ਨੂੰ ਇੱਕ ਕਿਡਨੀ ਆ ਜਿਹੜੀ ਉਹ ਲਾਉਣੀ ਪੈਣੀ ਆ, ਕਿਡਨੀ ਇਹਨਾਂ ਦੇ ਹਨਾ, ਮਤਲਬ ਕਿਡਨੀ ਟਰਾਂਸਪਲਾਂਟ ਕਰਨੀ ਪੈਣੀ ਆ, ਵੀ ਕਿਸੇ ਹੋਰ ਦੀ ਕਿਡਨੀ ਚਾਹੀਦੀ ਆ, ਤੇ ਕਿਉਂਕਿ ਇਹਦੀਆਂ ਜਿਹੜੀਆਂ ਕਿਡਨੀਜ਼ ਨੇ, ਦੋਨੋਂ ਗੁਰਦੇ ਨੇ, ਉਹ ਖਰਾਬ ਹੋ ਚੁੱਕੇ ਆ। ਤੇ ਕਹਿੰਦਾ ਵੀ ਸਾਧੂ ਕਹਿੰਦਾ ਵੀ ਉਹ ਕਿਡ ਉਹ ਕਿਡਨੀ ਕਿੱਥੋਂ ਮਿਲੂਗੀ? ਉਹ ਕਹਿੰਦਾ ਵੀ ਕੋਈ ਵੀ ਇਨਸਾਨ ਦੇ ਸਕਦਾ ਜਿਨ੍ਹਾਂ ਨਾਲ ਇਹਨਾਂ ਦੇ ਬਲੱਡ ਸੈਂਪਲ ਮੈਚ ਕਰਦੇ ਆ। ਵੀ ਦੇਖੋ ਹਰ ਇੱਕ ਇਨਸਾਨ ਦੇ ਦੋ ਕਿਡਨੀਜ਼ ਹੁੰਦੀਆਂ ਨੇ, ਪਰ ਕੰਮ ਜਿਹੜਾ ਇੱਕ ਕਿਡਨੀ ਨੇ ਵੀ ਓਨਾ ਹੀ ਕਰਨਾ ਹੁੰਦਾ। ਵੀ ਜੇ ਆਪਣੀ ਇੱਕ ਕਿਡਨੀ ਖਰਾਬ ਹੋਵੇ ਤਾਂ ਦੂਜੀ ਕਿਡਨੀ ਆਪਣੀ ਕੰਮ ਕਰਦੀ ਰਹਿੰਦੀ ਆ, ਕੋਈ ਦਿੱਕਤ ਨਹੀਂ। ਪਰ ਜੇ ਮੰਨ ਲਵੋ ਦੋਨੋਂ ਕਿਡਨੀਆਂ ਖਰਾਬ ਹੋ ਜਾਣ, ਫਿਰ ਇੱਕ ਨਵੀਂ ਕਿਡਨੀ ਲਗਾਉਣੀ ਪੈਂਦੀ ਆ। ਤੇ ਸਾਧੂ ਸਿੰਘ ਕਹਿੰਦਾ ਵੀ ਕੀ ਮੈਂ ਆਪਣੀ ਕਿਡਨੀ ਦੇ ਸਕਦਾ? ਡਾਕਟਰ ਕਹਿੰਦਾ ਵੀ ਬਿਲਕੁਲ ਦੇ ਸਕਦੇ ਹੋ, ਵੀ ਤੁਹਾਡੇ ਟੈਸਟ ਕਰਨੇ ਪੈਣਗੇ, ਜੇ ਤੁਹਾਡਾ blood sample blood group match ਕਰ ਗਿਆ, ਇੱਕ ਦੋ ਟੈਸਟ ਹੋਰ ਹੁੰਦੇ ਆ। ਚਲੋ ਸਾਧੂ ਸਿੰਘ ਕਹਿੰਦਾ ਫਿਰ ਮੇਰੇ ਟੈਸਟ ਲਓ। ਬਲੱਡ ਸੈਂਪਲ ਲਿਆ ਜਾਂਦਾ, ਹੋਰ ਜੋ ਇੱਕ ਦੋ ਟੈਸਟ ਹੋਰ ਚਾਹੀਦੇ ਹੁੰਦੇ ਆ, ਚਲੋ ਟੈਸਟ ਕੀਤੇ ਜਾਂਦੇ ਆ ਤੇ ਉਹ ਸਾਰਾ ਕੁਛ ਆ ਨਾ ਮੈਚ ਕਰ ਜਾਂਦਾ। ਤੇ ਡਾਕਟਰ ਕਹਿੰਦੇ ਆ ਵੀ ਮਿਸਟਰ ਸਾਧੂ, ਤੁਸੀਂ ਇਹਨਾਂ ਨੂੰ ਕਿਡਨੀ ਆ ਜਿਹੜੀ ਡੋਨੇਟ ਕਰ ਸਕਦੇ ਹੋ। ਤੇ ਸਾਧੂ ਕਹਿੰਦਾ ਵੀ ਚਲੋ ਫਿਰ ਦੇਰ ਕਾਹਦੀ ਗੱਲ ਦੀ।
ਤੇ ਫਿਰ ਰੌਕੀ ਦੇ ਪਾਪਾ ਜਿਹੜੇ ਉਹ ਪੂਰੇ ਬੇਹੋਸ਼ ਹੀ ਹੁੰਦੇ ਨੇ ਤਕਰੀਬਨ, ਉਹਨਾਂ ਨੂੰ ਕੋਈ ਸੁਰਤ ਨਹੀਂ ਹੁੰਦੀ। ਤੇ ਸਾਧੂ ਸਿੰਘ ਆ ਜਿਹੜਾ ਉਹ ਆਪਣੀ ਕਿਡਨੀ ਆ ਜਿਹੜੀ ਉਹ ਰੌਕੀ ਦੇ ਪਾਪਾ ਨੂੰ ਦਿੰਦਾ ਤੇ ਉਹਦੀ ਸਰਜਰੀ ਹੁੰਦੀ ਆ, ਕਿਡਨੀ ਟਰਾਂਸਪਲਾਂਟ ਹੁੰਦੀ ਆ ਤੇ ਸਰਜਰੀ ਆ ਜਿਹੜੀ ਉਹ ਸਕਸੈਸਫੁੱਲ ਹੁੰਦੀ ਆ, ਵਧੀਆ ਆਪਰੇਸ਼ਨ ਹੋ ਜਾਂਦਾ ਤੇ ਜਿਹੜੀ ਕਿਡਨੀ ਆ ਉਹ ਉਹਦੇ ਲਗਾ ਦਿੱਤੀ ਜਾਂਦੀ ਆ ਤੇ ਰੌਕੀ ਦੇ ਪਾਪਾ ਜਿਹੜੇ ਠੀਕ ਹੋ ਜਾਂਦੇ ਆ। ਜਦੋਂ ਉਹ ਠੀਕ ਹੁੰਦੇ ਨੇ ਤਾਂ ਉਹ ਡਾਕਟਰ ਨੂੰ ਪੁੱਛਦੇ ਨੇ ਕਿ ਮੈਨੂੰ ਕੀ ਹੋਇਆ ਸੀ, ਹਨਾ, ਵੀ ਮੈਂ ਕਿਵੇਂ ਠੀਕ ਹੋਇਆ। ਤਾਂ ਡਾਕਟਰ ਆ ਜਿਹੜੇ ਉਹ ਦੱਸਦੇ ਆ ਕਿ ਤੁਹਾਡਾ ਜਿਹੜਾ ਇਹ ਭਰਾ ਗਾ ਸਾਧੂ ਸਿੰਘ, ਇਹਨਾਂ ਨੇ ਤੁਹਾਡੀ ਜਾਨ ਬਚਾਈ ਆ, ਵੀ ਤੁਹਾਡੀ ਜਾਨ ਨੂੰ ਖਤਰਾ ਸੀ। ਉਹ ਪੁੱਛਦੇ ਵੀ ਉਹ ਕਿਵੇਂ? ਫਿਰ ਡਾਕਟਰ ਦੱਸਦੇ ਆ ਵੀ ਤੁਹਾਡੀਆਂ ਕਿਡਨੀਜ਼ ਦੋਨੋਂ ਡੈਮੇਜ ਹੋ ਗਈਆਂ ਸੀ, ਦੋ ਤੁਹਾਡੇ ਦੋਨੇ ਗੁਰਦੇ ਖਰਾਬ ਹੋ ਗਏ ਸੀ, ਇਸ ਲਈ ਸਾਨੂੰ ਗੁਰਦੇ ਦੀ ਲੋੜ ਸੀ ਤੇ ਉਹ ਗੁਰਦਾ ਸਾਧੂ ਸਿੰਘ ਨੇ ਦਿੱਤਾ। ਇਹ ਸੁਣ ਕੇ ਰੌਕੀ ਦੇ ਪਾਪਾ ਦੀਆਂ ਅੱਖਾਂ ਦੇ ਵਿੱਚ ਹੰਝੂ ਵਹਿ ਤੁਰਦੇ ਆ ਤੇ ਉਹ ਨਾਲ ਹੀ ਬੈੱਡ ਤੇ ਪਏ ਸਾਧੂ ਸਿੰਘ ਵੱਲ ਵੇਖਦਾ ਤੇ ਅੱਖਾਂ 'ਚ ਹੰਝੂ ਆ ਜਾਂਦੇ ਆ। ਸਾਧੂ ਸਿੰਘ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਤੇ ਸਾਧੂ ਆ ਜਿਹੜਾ ਉਹ ਉਹਨੂੰ ਸਿਰ ਮਾਰਦਾ ਵੀ ਨਹੀਂ, ਧੰਨਵਾਦ ਦੀ ਕੋਈ ਲੋੜ ਨਹੀਂ। ਚਲੋ ਉਹਨਾਂ ਨੂੰ ਕਈ ਦਿਨ ਹਸਪਤਾਲ ਰੱਖਿਆ ਜਾਂਦਾ। ਸਾਧੂ ਸਿੰਘ ਨੂੰ ਪਹਿਲਾਂ ਛੁੱਟੀ ਦੇ ਦਿੱਤੀ ਜਾਂਦੀ ਆ ਤੇ ਰੌਕੀ ਦੇ ਪਾਪਾ ਜਿਹੜੇ ਉਹਨਾਂ ਨੂੰ ਚਾਰ ਦਿਨ ਬਾਅਦ ਛੁੱਟੀ ਦਿੱਤੀ ਜਾਂਦੀ ਆ। ਰੌਕੀ ਉਦੋਂ ਛੋਟਾ ਹੁੰਦਾ, ਉਹਨੂੰ ਕੋਈ ਇੰਨਾ ਨਹੀਂ ਪਤਾ ਹੁੰਦਾ। ਚਲੋ ਜਦੋਂ ਰੌਕੀ ਦੇ ਪਾਪਾ ਨੂੰ ਘਰ ਭੇਜਿਆ ਜਾਂਦਾ, ਉਸ ਤੋਂ ਬਾਅਦ ਸਾਧੂ ਸਿੰਘ ਜਿਹੜਾ ਉਹ ਉਹਦੀ ਸੰਭਾਲ ਕਰਦਾ, ਇੱਕ ਮਤਲਬ ਹੋਰ ਕੰਮ ਵਾਲੇ ਤੇ ਇੱਕ ਔਰਤ ਨੂੰ ਰੱਖ ਲੈਂਦੇ ਆ ਉਹ, ਕਿਉਂਕਿ ਸਾਧੂ ਸਿੰਘ ਦੀ ਵੀ ਹੁਣ ਸਰਜਰੀ ਹੋਈ ਸੀ, ਉਹਨੂੰ ਵੀ ਰੈਸਟ ਦੀ ਲੋੜ ਸੀ। ਤੇ ਰੌਕੀ ਦੇ ਪਾਪਾ ਜਿਹੜੇ ਉਹ ਬਹੁਤ ਹੈਰਾਨ ਹੁੰਦੇ ਆ ਵੀ ਅੱਜ ਦੇ ਸਮੇਂ 'ਚ ਕੋਈ ਇੰਨਾ ਦਿਆਲੂ ਹੋ ਸਕਦਾ। ਉਸ ਤੋਂ ਬਾਅਦ ਰੌਕੀ ਦੇ ਪਾਪਾ ਜਿਹੜੇ ਉਹ ਬ- ਬਿਲਕੁਲ ਠੀਕ ਹੋ ਜਾਂਦੇ ਆ, ਉਹ ਆਪਣਾ ਕੰਮ ਫਿਰ ਸੰਭਾਲਣ ਲੱਗਦੇ ਆ। ਰੌਕੀ ਵੱਡਾ ਹੁੰਦਾ, ਉਹਨੂੰ ਪੜ੍ਹਾਉਂਦੇ ਆ। ਇਹ ਗੱਲ ਰੌਕੀ ਦੇ ਪਾਪਾ ਨੇ ਕਦੇ ਵੀ ਰੌਕੀ ਨੂੰ ਵਰਬਲੀ ਨਹੀਂ ਦੱਸੀ ਸੀ, ਬੋਲ ਕੇ ਨਹੀਂ ਦੱਸੀ ਸੀ। ਉਹ ਨਹੀਂ ਚਾਹੁੰਦੇ ਸੀ ਕਿ ਰੌਕੀ ਨੂੰ ਦੱਸਣ ਜਾਂ ਮੂੰਹੋਂ ਵਡਿਆਈ ਕਰਨ, ਪਰ ਉਹਨੇ ਇਹ ਗੱਲਾਂ ਲਿਖੀਆਂ ਇਸ ਕਰਕੇ ਕਿ ਆਉਣ ਵਾਲੇ ਸਮੇਂ 'ਚ ਜੇ ਮੈਨੂੰ ਕੁਛ ਹੁੰਦਾ ਤੇ ਉਸ ਤੋਂ ਬਾਅਦ ਰੌਕੀ ਆ ਜਿਹੜਾ ਆਪਣੇ ਚਾਚੇ ਦੀ ਸੰਭਾਲ ਨਹੀਂ ਕਰਦਾ, ਤਾਂ ਉਹਨੂੰ ਸਬਕ ਮਿਲੇ। ਇਹ ਦੋਨੋਂ ਜਿਹੜੀਆਂ ਹਨਾ ਇਹ ਪਤੀ ਪਤਨੀ ਰੌਕੀ ਤੇ ਸੀਮਾ ਜਦੋਂ ਇਹ ਸਾਰਾ ਕੁਛ ਪੜ੍ਹਦੇ ਆ ਤੇ ਉਹ ਸੋਚਦੇ ਆ ਵੀ ਆਪਾਂ ਤਾਂ ਬਹੁਤ ਵੱਡੀ ਗਲਤੀ ਕੀਤੀ, ਵੀ ਆਪਾਂ ਤਾਂ ਰੱਬ ਵਰਗੇ ਚਾਚੇ ਨੂੰ ਹਨਾ ਘਰੋਂ ਭੇਜਤਾ। ਤੇ ਇੱਕ ਗੱਲ ਹੋਰ ਆ ਜਿਹੜੀ ਹਨਾ, ਇੱਕ ਜਿਹੜੇ ਕਾਗਜ਼ ਵਸੀਅਤ ਦੇ ਹੁੰਦੇ ਆ, ਉਸ ਵਸੀਅਤ ਦੇ ਵਿੱਚ ਰੌਕੀ ਦੇ ਪਾਪਾ ਨੇ ਆਪਣੀ ਸਾਰੀ ਜਾਇਦਾਦ ਆਪਣੇ ਪੁੱਤਰ ਰੌਕੀ ਦੇ ਨਾਮ ਕੀਤੀ ਸੀ, ਪਰ ਇੱਕ ਉਹਨੇ ਘਰ ਲਿਆ ਸੀ ਸ਼ਹਿਰ ਦੇ ਵਿੱਚ। ਉਹ ਘਰ ਸੀ ਜਿਹੜਾ ਉਹ ਸਾਧੂ ਸਿੰਘ ਦੇ ਨਾਮ ਕੀਤਾ ਸੀ। ਸਾਧੂ ਸਿੰਘ ਨੂੰ ਇਹ ਕਿਹਾ ਸੀ ਵੀ ਮੇਰਾ ਕੀ ਪਤਾ ਮੈਨੂੰ ਕਦੋਂ ਕੁਛ ਹੋ ਜੇ, ਜੇ ਮੈਨੂੰ ਪਹਿਲਾਂ ਕੁਛ ਹੁੰਦਾ ਤੇ ਤੂੰ ਐ ਨਾ ਸੋਚੀਂ ਵੀ ਤੇਰੇ ਕੋਲ ਕੁਛ ਹੈ ਨਹੀਂ ਰਹਿਣ ਨੂੰ, ਤੂੰ ਕਦੋਂ ਮਰਜ਼ੀ ਜਾ ਕੇ ਰਹਿ ਸਕਦਾ, ਵੀ ਆਹ ਘਰ ਤੇਰੇ ਨਾਮ ਆ।
ਤੇ ਉਹ ਘਰ ਆ ਜਿਹੜਾ ਕਿਰਾਏ ਤੇ ਦਿੱਤਾ ਹੁੰਦਾ ਸੀ। ਵੀ ਸਾਧੂ ਸਿੰਘ ਨੂੰ ਪਤਾ ਸੀ, ਸਾਧੂ ਸਿੰਘ ਕਹਿੰਦਾ ਸੀ ਵੀ ਮੈਂ ਕੀ ਕਰਨਾ ਘਰ, ਵੀ ਤੁਸੀਂ ਮੇਰੇ ਨਾਮ ਐਵੇਂ ਕਰਵਾਇਆ। ਉਹ ਕਹਿੰਦਾ ਵੀ ਨਹੀਂ, ਜਿਉਂਦੇ ਜੀ ਹਨਾ ਆਪਣੇ ਨਾਮ ਕੁਛ ਨਾ ਕੁਛ ਹੋਣਾ ਚਾਹੀਦਾ, ਵੀ ਤੂੰ ਮੇਰਾ ਇੰਨਾ ਕੀਤਾ ਹੁਣ ਤੱਕ, ਤੂੰ ਇੰਨੀ ਇਮਾਨਦਾਰੀ ਨਾਲ ਕੰਮ ਕਰਦਾ ਰਿਹਾ, ਵੀ ਕੁਛ ਤਾਂ ਚਾਹੀਦਾ, ਵੀ ਆਉਣ ਵਾਲੇ ਸਮੇਂ 'ਚ ਕੀ ਪਤਾ ਰੌਕੀ ਕਿਹੋ ਜਿਹਾ ਨਿਕਲੇ। ਤੇ ਫਿਰ ਜਦੋਂ ਸਾਧੂ ਸਿੰਘ ਨੂੰ ਘਰੋਂ ਉਹ ਭੇਜ ਦਿੰਦੇ ਆ ਤਾਂ ਉਹ ਬੈਗ ਲੈ ਕੇ ਆਪਣੇ ਉਸ ਘਰੇ ਚਲਿਆ ਜਾਂਦਾ ਜਿਹੜਾ ਰੌਕੀ ਦੇ ਪਾਪਾ ਨੇ ਉਹਨਾਂ ਦੇ ਨਾਮ ਕੀਤਾ ਸੀ। ਤੇ ਚਲੋ ਫਿਰ ਉਹ ਕਾਗਜ਼ ਜਦੋਂ ਪੜ੍ਹਦਾ ਰੌਕੀ, ਰੌਕੀ ਸੀਮਾ ਨੂੰ ਕਹਿੰਦਾ ਵੀ ਜ਼ਰੂਰ ਚਾਚਾ ਜੀ ਇਸ ਘਰੇ ਹੀ ਗਏ ਹੋਣਗੇ। ਚਲੋ ਉਹ ਪੂਰਾ ਉੱਥੇ ਐਡਰੈਸ ਵੀ ਲਿਖਿਆ ਹੁੰਦਾ। ਉਹ ਘਰੋਂ ਗੱਡੀ ਚੱਕਦੇ ਆ ਤੇ ਉਸ ਐਡਰੈਸ ਤੇ ਜਾਂਦੇ ਆ। ਐਡਰੈਸ ਤੇ ਜਾ ਕੇ ਉਹ ਡੋਰ ਬੈਲ ਵਜਾਉਂਦੇ ਆ ਤਾਂ ਅੰਦਰੋਂ ਇੱਕ ਨੌਜਵਾਨ ਮੁੰਡਾ ਆਉਂਦਾ ਤੇ ਉਹ ਕਹਿੰਦਾ ਹਾਂਜੀ, ਕਿਹਨੂੰ ਮਿਲਣਾ? ਉਹ ਕਹਿੰਦੇ ਵੀ ਇਹ ਘਰ ਦੇ ਮਾਲਕ ਸਾਧੂ ਸਿੰਘ ਜੀ, ਅਸੀਂ ਉਹਨਾਂ ਨੂੰ ਮਿਲਣਾ। ਤਾਂ ਉਹ ਪੁੱਛਦਾ ਹਨਾ ਰੌਕੀ ਵੀ ਤੁਸੀਂ ਕੌਣ ਹੋ? ਉਹ ਕਹਿੰਦਾ ਵੀ ਅਸੀਂ ਇਸ ਘਰ ਦੇ ਕਿਰਾਏਦਾਰ ਹਾਂ, ਵੀ ਹਾਂ ਸਾਧੂ ਅੰਕਲ ਜੀ ਤਾਂ ਉੱਪਰ ਵਾਲੀ ਮੰਜ਼ਿਲ ਤੇ ਨੇ, ਕਿਉਂਕਿ ਨੀਚੇ ਵਾਲਾ ਜਿਹੜਾ ਪੋਰਸ਼ਨ ਆ ਉਹ ਸਾਡੇ ਕੋਲ ਕਿਰਾਏ ਤੇ ਆ, ਵੀ ਅੰਕਲ ਨੇ ਸਾਨੂੰ ਪਹਿਲਾਂ ਕਿਹੜਾ ਕੋਈ ਇੰਟੀਮੇਸ਼ਨ ਦਿੱਤੀ ਸੀ ਵੀ ਹਨਾ ਤੁਸੀਂ ਘਰ ਖਾਲੀ ਕਰ ਦਿਓ, ਵੀ ਹੁਣ ਉਹਨਾਂ ਤੋਂ ਹਨਾ ਇੰਨਾ ਕੰਮ ਵਗੈਰਾ ਤਾਂ ਨਹੀਂ ਹੁੰਦਾ। ਅਸੀਂ ਉਹਨਾਂ ਨੂੰ ਕਿਹਾ ਵੀ ਚਲੋ ਤੁਸੀਂ ਉੱਪਰ ਵਾਲੀ ਮੰਜ਼ਿਲ ਤੇ ਰਹਿ ਲਓ ਤੇ ਵੀ ਅਸੀਂ ਹੈਗੇ ਆ ਇੱਥੇ, ਵੀ ਰੋਟੀ ਪਾਣੀ ਅਸੀਂ ਦੇ ਦਿੰਦੇ ਹਾਂ, ਚਲੋ ਹਨਾ ਵੀ ਸਾਡੇ ਤੋਂ ਕਿਰਾਇਆ ਬਾਹਲਾ ਨਹੀਂ ਲੈਂਦੇ ਉਹ, ਵੀ ਉਹ ਉੱਪਰ ਨੇ ਪਰ ਉਹ ਉਦਾਸ ਨੇ, ਉਹਨਾਂ ਨੂੰ ਦੋ ਤਿੰਨ ਦਿਨ ਹੋ ਗਏ ਆਇਆਂ ਨੂੰ ਤੇ ਉਹ ਬਹੁਤ ਉਦਾਸ ਨੇ, ਤੇ ਵੀ ਤੁਸੀਂ ਕੌਣ? ਰੌਕੀ ਦੱਸਦਾ ਕਿ ਇਹ ਮੇਰੇ ਚਾਚਾ ਜੀ ਨੇ, ਵੀ ਇਹ ਪਹਿਲਾਂ ਸਾਡੇ ਘਰ ਰਹਿੰਦੇ ਸੀ। ਤੇ ਫਿਰ ਉਹ ਨਾ ਉਹਨੂੰ ਮੁੰਡੇ ਨੂੰ ਸਾਰੀ ਗੱਲ ਦੱਸਦਾ ਵੀ ਸਾਡੇ ਤੋਂ ਗਲਤੀ ਹੋ ਗਈ, ਵੀ ਸਾਨੂੰ ਇਹ ਸੀ ਵੀ ਇਹ ਸਾਡੇ ਘਰ ਦਾ ਨੌਕਰ ਆ, ਵੀ ਹੁਣ ਕੰਮ ਨਹੀਂ ਹੁੰਦਾ, ਵੀ ਅਸੀਂ ਤਾਂ ਕਦੇ ਸਾਧੂ ਸਿੰਘ ਤੋਂ ਇਹ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਵੀ ਮੈਂ ਤਾਂ ਇਹਨਾਂ ਨੂੰ ਇੱਕ ਠੀਕ ਹੈ ਚਾਚਾ ਜੀ ਕਹਿੰਦਾ ਸੀ, ਪਰ ਮੈਨੂੰ ਇਹਨਾਂ ਦੀ ਜ਼ਿੰਦਗੀ ਬਾਰੇ ਕੁਝ ਨਹੀਂ ਪਤਾ ਸੀ, ਵੀ ਉਹ ਤਾਂ ਮੈਂ ਆਪਣੇ ਪਾਪਾ ਦੀ ਡਾਇਰੀ ਪੜ੍ਹ ਕੇ ਆਇਆ, ਵੀ ਮੈਂ ਤਾਂ ਚਾਚਾ ਜੀ ਨੂੰ ਵਾਪਸ ਲਿਜਾਣ ਆਇਆ ਤੇ ਉਹਨਾਂ ਤੋਂ ਮਾਫੀ ਮੰਗਣਾ ਚਾਹੁੰਦਾ। ਚਲੋ ਉਹ ਕਹਿੰਦੇ ਕਿ ਉੱਪਰ ਨੇ। ਚਲੋ ਉੱਪਰ ਜਾਂਦੇ ਆ ਰੌਕੀ ਤੇ ਸੀਮਾ, ਤੇ ਉਹਨਾਂ ਨੂੰ ਦੇਖ ਕੇ ਸਾਧੂ ਸਿੰਘ ਆ ਜਿਹੜਾ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਕਹਿੰਦਾ ਕਿ ਮੈਨੂੰ ਪਤਾ ਸੀ ਵੀ ਤੁਸੀਂ ਜ਼ਰੂਰ ਆਉਂਗੇ, ਮੈਂ ਤੁਹਾਡੇ ਤੇ ਰੋਸ ਜਾਂ ਗੁੱਸਾ ਗਿਲਾ ਕਿਉਂ ਨਹੀਂ ਕੀਤਾ, ਕਿਉਂਕਿ ਮੈਨੂੰ ਪਤਾ ਸੀ ਵੀ ਅੱਜ ਨਹੀਂ ਤਾਂ ਕੱਲ੍ਹ ਜਦੋਂ ਤੁਸੀਂ ਉਹ ਡਾਇਰੀ ਪੜ੍ਹੋਗੇ, ਮੈਨੂੰ ਪਤਾ ਸੀ ਤੁਹਾਡੇ ਪਾਪਾ ਡਾਇਰੀ ਲਿਖਦੇ ਹੁੰਦੇ ਸੀ, ਮੈਂ ਡਾਇਰੀ ਪੜ੍ਹੀ ਨਹੀਂ ਕਦੇ ਪਰ ਲਿਖਦੇ ਹੁੰਦੇ ਸੀ, ਮੈਨੂੰ ਇਸ ਗੱਲ ਦਾ ਪਤਾ ਸੀ ਵੀ ਤੁਹਾਡੇ ਪਾਪਾ ਦਾ ਜੋ ਰਹਿਣ ਸਹਿਣ ਸੀ ਉਹਨਾਂ ਤੋਂ ਮੈਨੂੰ ਜਿਵੇਂ ਉਹਨਾਂ ਨੇ ਮੈਨੂੰ ਜਿਉਂਦੇ ਜੀ ਹਨਾ ਘਰ ਮੇਰੇ ਨਾਮ ਕਰਵਾਤਾ ਸੀ ਤੇ ਮੈਨੂੰ ਪਤਾ ਸੀ ਵੀ ਉਹ ਮੇਰੇ ਬਾਰੇ ਸੋਚਦੇ ਆ। ਚਲੋ ਕਹਿੰਦਾ ਤੁਹਾਡੇ ਤੋਂ ਗਲਤੀ ਹੋਈ ਤੇ ਮੈਂ ਤੁਹਾਨੂੰ ਅਹਿਸਾਸ ਕਰਾਉਣਾ ਚਾਹੁੰਦਾ ਸੀ, ਮੈਂ ਕੋਈ ਤੁਹਾਡੇ ਤੇ ਅਹਿਸਾਨ ਨਹੀਂ ਕਰਨਾ ਚਾਹੁੰਦਾ ਸੀ, ਮੈਂ ਉੱਥੇ ਹੀ ਦੱਸ ਸਕਦਾ ਸੀ ਤੁਹਾਨੂੰ ਸਾਰੀਆਂ ਗੱਲਾਂ, ਪਰ ਮੈਂ ਸੋਚਿਆ ਵੀ ਜੇ ਤੁਹਾਡੇ ਪਾਪਾ ਨੇ ਨਹੀਂ ਦੱਸੀ ਤਾਂ ਉਹਦੇ ਪਿੱਛੇ ਕੋਈ ਕਾਰਨ ਹੋਊਗਾ ਨਾ, ਵੀ ਅੱਜ ਨਹੀਂ ਤਾਂ ਕੱਲ੍ਹ ਸੱਚਾਈ ਹੈ ਜਿਹੜੀ ਤੁਹਾਨੂੰ ਪਤਾ ਲੱਗ ਹੀ ਜਾਣੀ ਆ, ਵੀ ਚਲੋ ਤੁਸੀਂ ਆਏ, ਪਰ ਹੁਣ ਮੈਂ ਤੁਹਾਡੇ ਤੇ ਬੋਝ ਨਹੀਂ ਬਣਨਾ ਚਾਹੁੰਦਾ, ਵੀ ਵਾਕਿਆ ਹੀ ਮੇਰੇ ਤੋਂ ਕੰਮ ਨਹੀਂ ਹੁੰਦਾ, ਵੀ ਹੁਣ ਮੈਂ ਇਸ ਲਾਇਕ ਨਹੀਂ ਕਿ ਮੈਂ ਤੁਹਾਡੇ ਘਰ ਰਹਿ ਸਕਾਂ। ਤਾਂ ਰੌਕੀ ਕਹਿੰਦੇ ਚਾਚਾ ਜੀ ਇਹ ਕਹਿ ਕੇ ਤੁਸੀਂ ਸਾਨੂੰ ਸ਼ਰਮਿੰਦਾ ਨਾ ਕਰੋ, ਮੇਰੇ ਪਾਪਾ ਜੇ ਇੰਨੇ ਸਾਲ ਜਿਉਂਦੇ ਰਹੇ ਆ ਤਾਂ ਤੁਹਾਡੀ ਵਜ੍ਹਾ ਨਾਲ ਰਹੇ ਆ। ਠੀਕ ਹੈ, ਪੰਜ ਸਾਲ ਹੋ ਗਏ ਉਹਨਾਂ ਨੂੰ ਆਪਾਂ ਨੂੰ ਛੱਡ ਕੇ ਗਿਆ ਨੂੰ, ਤੇ ਤੁਸੀਂ ਕਿਹੜਾ ਮੈਨੂੰ ਕੋਈ ਕਮੀ ਮਹਿਸੂਸ ਹੋਣ ਦਿੱਤੀ ਆ? ਵੀ ਮੇਰੀ ਵੀ ਇਹ ਗਲਤੀ ਆ ਵੀ ਸੀਮਾ ਕਹਿੰਦੀ ਸੀ ਅੰਕਲ ਹੌਲੀ ਕੰਮ ਕਰਦੇ ਆ, ਵੀ ਮੈਂ ਸੀਮਾ ਨੂੰ ਇਹ ਨਾ ਕਹਿ ਸਕਿਆ ਵੀ ਆਪਾਂ ਇਹਨਾਂ ਨੂੰ ਨਾਲ ਰੱਖ ਲੈਂਦੇ ਆ ਤੇ ਇਹਨਾਂ ਤੋਂ ਬਿਨਾਂ ਨੌਕਰ ਕੋਈ ਹੋਰ ਰੱਖ ਲੈਂਦੇ ਆ। ਵੀ ਮੇਰੀਆਂ ਅੱਖਾਂ ਤੇ ਪਤਾ ਨਹੀਂ ਕਾਹਦੀ ਪੱਟੀ ਵੱਜ ਗਈ ਸੀ ਵੀ ਜਿਹੜਾ ਮੈਂ ਸੋਚਿਆ ਹੀ ਨਹੀਂ। ਤਾਂ ਸਾਧੂ ਸਿੰਘ ਆ ਜਿਹੜੇ ਕਹਿੰਦੇ ਵੀ ਕੋਈ ਗੱਲ ਨਹੀਂ ਪੁੱਤਰ, ਬੱਚਿਆਂ ਤੋਂ ਗਲਤੀਆਂ ਹੋ ਜਾਂਦੀਆਂ ਨੇ ਤੇ ਮਾਂ ਪਿਓ ਆ ਜਿਹੜੇ ਉਹ ਬੱਚਿਆਂ ਦੀਆਂ ਗਲਤੀਆਂ ਮਾਫ ਕਰ ਦਿੰਦੇ ਆ, ਵੀ ਮੈਨੂੰ ਤੁਹਾਡੇ ਨਾਲ ਕੋਈ ਗੁੱਸਾ ਗਿਲਾ ਨਹੀਂ ਹੈਗਾ ਗਾ। ਤੇ ਫਿਰ ਉਹ ਦੋਨੋਂ ਖੁਸ਼ੀ-ਖੁਸ਼ੀ ਸਾਧੂ ਸਿੰਘ ਨੂੰ ਆਪਣੇ ਘਰ ਲੈ ਜਾਂਦੇ ਆ ਤੇ ਉਹਨੂੰ ਕਹਿੰਦੇ ਆ ਕਿ ਅੱਜ ਤੋਂ ਬਾਅਦ ਤੁਸੀਂ ਕਿਸੇ ਵੀ ਕੰਮ ਨੂੰ ਹੱਥ ਨਹੀਂ ਲਾਉਣਾ, ਅਸੀਂ ਤੁਹਾਡੀ ਸੇਵਾ ਕਰਾਂਗੇ। ਫਿਰ ਰੋਕੀ ਤੇ ਸੀਮਾ ਜਿਹੜੇ ਉਹਨੂੰ ਇਹ ਵਾਅਦਾ ਕਰਦੇ ਆ ਤੇ ਸੀਮਾ ਜਿਹੜੀ ਉਹ ਰੋਕੀ ਨੂੰ ਕਹਿੰਦੀ ਆ ਤੇ ਰੋਕੀ ਸੀਮਾ ਨੂੰ ਵੀ ਹਾਂ, ਆਪਣੇ ਤੋਂ ਜੋ ਗਲਤੀ ਹੋਈ ਆ ਅੱਜ ਤੋਂ ਬਾਅਦ ਆਪਾਂ ਗਲਤੀ ਨਹੀਂ ਕਰਾਂਗੇ। ਜਿਵੇਂ ਇਹਨਾਂ ਨੇ ਤੁਹਾਨੂੰ ਸੰਭਾਲਿਆ ਤੇ ਆਪਣੇ ਪਾਪਾ ਦੀ ਸੰਭਾਲ ਕੀਤੀ ਆ, ਆਪਣਾ ਹੁਣ ਫਰਜ਼ ਬਣਦਾ ਇਹਨਾਂ ਦੀ ਸੰਭਾਲ ਕਰਨ ਦਾ। ਚਲੋ ਫਿਰ ਉਹ ਨਾ ਕਹਿ ਮਤਲਬ ਬੜੇ ਖੁਸ਼ ਹੁੰਦੇ ਆ ਤੇ ਸਾਧੂ ਸਿੰਘ ਬੜੀ ਖੁਸ਼ੀ-ਖੁਸ਼ੀ ਉਹਨਾਂ ਨਾਲ ਚਲਿਆ ਜਾਂਦਾ। ਇਸ ਤਰ੍ਹਾਂ ਦੁਨੀਆ ਤੇ ਬਹੁਤ ਸਾਰੇ ਇਨਸਾਨ ਹੁੰਦੇ ਆ ਜਿਹੜੇ ਆਪਣਾ ਅੰਗ ਦਾਨ ਕਰਕੇ ਕਿਸੇ ਦੂਜੇ ਦੀ ਜ਼ਿੰਦਗੀ ਬਚਾਉਂਦੇ ਆ। ਦੇਖੋ, ਆਪਾਂ ਬਹੁਤ ਸਾਰੀਆਂ kahaniya, ਬਹੁਤ ਸਾਰੀਆਂ ਇੰਟਰਵਿਊਜ਼ ਵੇਖੀਆਂ ਨੇ ਵੀ ਜਿਹੜੇ ਹੁਣ ਕਿਸੇ ਨਾਲ ਸੀਰੀ ਰਲੇ ਹੁੰਦੇ ਨੇ, ਉਹ ਇੱਕ ਤਰ੍ਹਾਂ ਦੇ ਪਰਿਵਾਰਕ ਮੈਂਬਰ ਹੁੰਦੇ ਆ। ਅੱਜ ਕੱਲ੍ਹ ਤਾਂ ਚਲੋ ਪ੍ਰਵਾਸੀ ਮਜ਼ਦੂਰ ਜ਼ਿਆਦਾ ਆਉਂਦਾ ਆਪਣੇ ਘਰਾਂ 'ਚ, ਪਰ ਪਹਿਲਾਂ ਪਿੰਡਾਂ ਦੇ ਵਿੱਚ ਸਾਂਝ ਹੁੰਦੀ ਸੀ। ਜਿਵੇਂ ਆਪਾਂ ਹੈ ਨਾ, ਮੈਂ ਪਿੰਡ ਨੂੰ ਬਿਲੋਂਗ ਕਰਦੀ ਹਾਂ, ਜਿਹੜੇ ਜਿਹੜੇ ਵੀ ਸਾਥੀ ਤੁਸੀਂ ਪਿੰਡਾਂ ਦੇ ਵਿੱਚ ਰਹੇ ਹੋ, ਵੀ ਪਹਿਲਾਂ ਜਿਵੇਂ ਨਰਮੇ ਬੀਜੇ ਹੁੰਦੇ ਸੀਗੇ, ਨਰਮਾ ਬੀਜੇ ਅਤੇ ਨਰਮਾ ਜਦੋਂ ਚੁਗਣ ਔਰਤਾਂ ਜਾਂਦੀਆਂ, ਉਹ ਪੱਕੀਆਂ ਹੀ ਹੁੰਦੀਆਂ ਸੀ ਹਰ ਸਾਲ। ਅਤੇ ਉਹ ਜਿਹੜੇ ਘਰਾਂ ਦੇ ਵਿੱਚ ਸੀਰੀ ਪਾਲੀ ਰੱਖੇ ਜਾਂਦੇ ਸੀ, ਬਹੁਤ ਬਹੁਤ ਸਾਲ ਇੱਕ ਜਿਹੜਾ ਬੰਦਾ ਸੀ ਉਹ ਸੀਰੀ ਪਾਲੀ ਰਹਿੰਦਾ ਸੀ। ਫਿਰ ਉਹਨੂੰ ਨਾ ਮਤਲਬ ਘਰ ਦੀਆਂ ਸਾਰੀਆਂ ਗੱਲਾਂ ਦਾ ਪਤਾ ਹੁੰਦਾ ਸੀ ਅਤੇ ਮਜਾਲ ਨਹੀਂ ਹੁੰਦੀ ਸੀ ਵੀ ਉਹ ਜੱਟ ਜ਼ਿਮੀਂਦਾਰ ਦੀ ਘਰ ਦੀ ਗੱਲ ਉਹ ਕਿਤੇ ਬਾਹਰ ਕਰਦਾ ਹੋਵੇ। ਅੱਜ ਕੱਲ੍ਹ ਤਾਂ ਆਪਦੇ ਜੜ੍ਹਾਂ ਵੱਢਣ 'ਤੇ ਜਾਂਦੇ ਆ ਵੀ ਕੋਈ ਕਿਸੇ ਦੀ ਗੱਲ ਮਾੜੀ ਜਿਹੀ ਨਿਕਲੇ ਕਰਦੇ ਆ। ਵੀ ਪਹਿਲਾਂ ਇਹ ਗੱਲਾਂ ਹੁੰਦੀਆਂ ਸੀ ਵੀ ਮੇਰੇ ਯਾਦ ਆ ਜਦੋਂ ਅਸੀਂ ਛੋਟੇ ਹੁੰਦੇ ਸੀ, ਸਾਡੇ ਉੱਥੇ ਮੇਰੇ ਪੇਕਿਆਂ ਦੇ ਘਰ ਵੀ ਜਿੰਨੇ ਵੀ ਹੈ ਨਾ ਪਾਲੀ ਸੀਰੀ ਰੱਖੇ ਹੁੰਦੇ ਸੀ, ਵੀ ਅਸੀਂ ਕਦੇ ਨਹੀਂ ਸੀ ਐਂ ਫੀਲ ਕੀਤਾ, ਵੀ ਆਪਦੇ ਘਰ ਦੇ ਮੈਂਬਰਾਂ ਵਾਂਗ ਹੀ ਰਹਿੰਦੇ ਸੀ। ਪਰ ਅੱਜ ਕੱਲ੍ਹ ਤਾਂ ਜ਼ਮਾਨਾ ਬਹੁਤ ਟਾਈਮ ਮਾੜਾ ਗਾ ਹੈ ਨਾ, ਕਿਸੇ 'ਤੇ ਵਿਸ਼ਵਾਸ ਕਰਨ ਦਾ ਜ਼ਮਾਨਾ ਹੈ ਨਹੀਂ। ਪਹਿਲਾਂ ਤਾਂ ਜਦੋਂ ਕੋਈ ਘਰੇ ਵਿਆਹ ਜਾਂਦਾ ਪਿੰਡਾਂ ਵਾਲੇ ਤੇ ਆਪਦੇ ਸੀਰੀ ਪਾਲੀ ਨੂੰ ਘਰ ਸੰਭਾ ਜਾਂਦੇ ਸੀਗੇ ਅਤੇ ਉਹ ਆਪੇ ਸਾਂਭ ਲੈਂਦਾ ਸੀ ਸਾਰਾ ਘਰ। ਅਤੇ ਅੱਜ ਕੱਲ੍ਹ ਸਮੇਂ ਦਾ ਬਹੁਤ ਫਰਕ ਪੈ ਗਿਆ। ਪਰ ਸਾਨੂੰ ਮੈਨੂੰ ਇਹ ਲੱਗਦਾ ਹੁੰਦਾ ਵੀ ਹਰ ਇੱਕ ਇਨਸਾਨ ਨੂੰ ਆਪਣੀ ਇਮਾਨਦਾਰੀ ਅਤੇ ਆਪਣੀ ਜ਼ਿੰਮੇਵਾਰੀ ਬਰਕਰਾਰ ਰੱਖਣੀ ਚਾਹੀਦੀ ਹੈ, ਆਪਣੇ ਫਰਜ਼ਾਂ ਪ੍ਰਤੀ ਸੁਚੇਤ ਹੋਣਾ ਚਾਹੀਦਾ। ਕੀ ਨੇ ਤੁਹਾਡੇ ਆਪਣੀ ਇਸ ਕਹਾਣੀ ਬਾਰੇ ਵਿਚਾਰ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਂਦੇ ਜਾਂਦੇ ਆਪਾਂ ਕੱਲ੍ਹ ਵਾਲੀ ਕਹਾਣੀ ਦੇ ਕਮੈਂਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ।
ਜਗਦੀਸ਼ ਕੁਮਾਰ, ਬਹੁਤ ਹੀ ਵਧੀਆ ਕਹਾਣੀ ਹੈ। ਧੋਖੇਬਾਜ਼ ਪਤੀ ਤੋਂ ਛੁਟਕਾਰਾ ਪਾਉਣ ਦਾ ਫੈਸਲਾ ਸਹੀ ਹੈ। ਜੋ ਵਿਅਕਤੀ ਆਪਣੀ ਪਤਨੀ ਤੇ ਮਾਸੂਮ ਬੱਚੀ ਦਾ ਨਾ ਹੋਇਆ, ਉਸ ਤੋਂ ਹੋਰ ਉਮੀਦ ਵੀ ਨਹੀਂ ਕੀਤੀ ਜਾ ਸਕਦੀ। ਇਸ ਔਰਤ ਨੇ ਆਪਣੇ ਪਤੀ ਤੋਂ ਤਲਾਕ ਲੈ ਕੇ ਇੱਕ ਨੇਕ ਇਨਸਾਨ ਨਾਲ ਦੁਬਾਰਾ ਵਿਆਹ ਕਰਵਾ ਕੇ ਆਪਣੀ ਜ਼ਿੰਦਗੀ ਨੂੰ ਸੰਵਾਰ ਕੇ ਰੱਖ ਲਿਆ। Gurpreet Singh, very very nice story ਜੀ। ਹੈਪੀ ਸਿੰਘ, ਹੈਪੀ ਸਿੰਘ, ਇਹਨਾਂ ਨੇ ਇਮੋਜੀ ਭੇਜੇ ਨੇ। Banita Rani, very nice story. Hardev Singh, very interesting story. Tirath Kaur, very nice story. Kashmir Khakh, very nice story. Sukha Singh Sarari, very nice story my dear sister ਜੀ। Navjot Kaur, very good sister ਜੀ। ਅਗਮਜੋਤ ਦੀ ਆਈਡੀ ਤੋਂ ਮੇਰੇ ਭੈਣ ਬੱਬਲ, ਬਹੁਤ ਵਧੀਆ ਕਹਾਣੀ ਹੈ। ਕੋਮਲ ਨੇ ਰਵੀ ਨਾਲ ਵਿਆਹ ਕਰਵਾ ਕੇ ਬਹੁਤ ਵਧੀਆ ਕੀਤਾ। ਬਲਜਿੰਦਰ ਸਿੰਘ ਜੀ, ਇਹਨਾਂ ਨੇ ਇਮੋਜੀ ਭੇਜੇ ਨੇ। Doctor Ajaib Singh, first comment. Doctor Ajaib Gharat, very good story sister ਜੀ। ਹਰਜਿੰਦਰ ਧਾਲੀਵਾਲ ਜਗਜੀਤ, ਬਹੁਤ ਹੀ ਸੋਹਣੀ ਕਹਾਣੀ ਭੈਣ, captain Harjeet Dhaliwal. Veerpal Brar, sad story. Kiran Raj, very nice story ma'am. ਇਹੋ ਜਿਹੇ ਪਤੀ ਤੋਂ ਤਲਾਕ ਲੈਣਾ ਸਹੀ ਸੀ। ਭੁੱਲਾ ਪਿੰਡੀ, ਗੁੱਡ ਸਟਾਰ, ਗੁੱਡ ਸਟਾਰ। ਪ੍ਰਗਟ ਸਿੰਘ ਦੀ ਆਈਡੀ ਤੋਂ ਗੁਰਮੀਤ ਨਿਜ਼ਾਮਦੀਨ ਵਾਲਾ, ਦੀਦੀ ਜੀ ਬਹੁਤ ਸੋਹਣੀ ਕਹਾਣੀ ਹੈ। ਰਵੀ ਨੇ ਕੋਮਲ ਦੇ ਨਾਲ ਵਿਆਹ ਕਰਾ ਕੇ ਬਹੁਤ ਵਧੀਆ ਕੀਤਾ। ਹਰਜਿੰਦਰ ਨਹਿਲ ਸੰਗਰੂਰ ਤੋਂ, ਆਪਣੀ ਜ਼ਿੰਮੇਵਾਰੀ ਤੋਂ ਭੱਜਣਾ ਵੀ ਇੱਕ ਪਾਪ ਹੈ। ਤੇ ਨਰਿੰਦਰ ਕੌਰ ਜੀ, ਵੈਰੀ ਨਾਈਸ ਸਟੋਰੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਚੈਨਲ ਨੂੰ ਆਪਣਾ ਕੀਮਤੀ ਸਮਾਂ ਦੇਣ ਲਈ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।